ਗੱਲਾਂ ਤੇ ਬਹੁਤ ਸਾਰੀਆਂ ਵਾ ਜਿਹੜੀਆਂ Clear karnia ਵਾ ਤੁਹਾਡੇ ਨਾਲ। ਦੂਸਰੀ ਗੱਲ ਹੁਣ ਇਹ ਆਉਂਦੀ ਆ, ਇਹ ਗੱਲ ਬਹੁਤ ਹੀ ਮੇਨ ਵਾ, ਠੀਕ ਆ, ਕਿਉਂਕਿ ਇਹ ਗੱਲ ਜਿਹੜੀ ਮੈਂ ਹੁਣ ਤੁਹਾਨੂੰ ਦੱਸਣ ਲੱਗਾ ਨਾ, ਇਹ ਸਾਰਿਆਂ ਦਾ ਡਾਊਟ ਵਾ, ਇਹ ਮੈਂ ਡਾਊਟ ਅੱਜ Clear ਕਰਨਾ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਆ ਤੁਸੀਂ ਸਾਰੇ ਜਣੇ ਠੀਕ ਹੀ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ, ਹਨਾ। ਤੇ ਅੱਜ ਫਾਈਨਲੀ ਮੈਂ ਆਪਣੇ ਘਰੇ ਆ ਗਿਆ ਵਾਂ। ਦੋ ਤਿੰਨ ਦਿਨ ਭਾਜੀ ਹੋਣਾ ਨਾਲ ਇੰਜੋਏ ਕੀਤਾ ਤੇ ਨਾਲੇ ਉਹਨਾਂ ਦੇ ਵਲੋਗਸ ਵਗੈਰਾ ਬਣਾਏ ਆ, ਹਨਾ। ਤੇ ਸਾਰੇ ਜਾਣਿਆਂ ਨੇ ਤੁਸੀਂ ਵੀ ਵਲੋਗ ਦੇ ਵਿੱਚ ਮੇਰੀ ਪਰਸਨੈਲਿਟੀ ਨੂੰ, ਲੁੱਕ ਨੂੰ ਬਹੁਤ ਜ਼ਿਆਦਾ ਜਿਹੜਾ ਵਾ ਪਿਆਰ ਦਿੱਤਾ। ਚਲੋ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਮੇਰੇ ਵੱਲੋਂ thank you, ਠੀਕ ਆ, ਧੰਨਵਾਦ, ਤੁਸੀਂ ਸਾਰੇ ਜਾਣੇ ਇੰਨਾ ਪਿਆਰ ਕਰਦੇ ਆ। ਤੇ ਬਾਕੀ ਇੰਜੋਏ ਤੁਸੀਂ ਸਾਰਿਆਂ ਨੇ ਸਾਡੇ ਨਾਲ ਨਾਲ ਕੀਤਾ ਹੀ ਹੋਣਾ ਵਾ। ਵਲੋਗ ਆਉਂਦੇ ਰਹੇ ਆ ਟਾਈਮ ਟੂ ਟਾਈਮ, ਹਨਾ, ਭਾਜੀ ਉਹਨਾਂ ਦੇ ਚੈਨਲ ਤੇ। ਤੇ ਉਹ ਜਿੰਨੇ ਵੀ ਵਲੋਗ ਤੁਸੀਂ ਵੇਖੇ ਆ, ਉਹ ਸਾਰੇ ਮੈਂ ਹੀ ਸ਼ੂਟ ਕੀਤੇ ਆ। ਤੇ ਜਿੰਨੀਆਂ ਵੀ ਇੰਸਟਾਗ੍ਰਾਮ ਤੇ ਪੋਸਟਾਂ ਤੁਸੀਂ ਵੇਖਣ ਦੇ ਉਹਨਾਂ ਦੀਆਂ, ਹਨਾ, ਨਵੀਆਂ ਨਵੀਆਂ ਰੀਲਾਂ, ਉਹ ਸਾਰੀਆਂ ਮੈਂ ਹੀ ਸ਼ੂਟ ਕੀਤੀਆਂ ਵਾ। ਤੇ ਦੱਸਿਓ ਫਿਰ ਕਿੱਦਾਂ ਦਾ ਲੱਗਾ ਵਾ ਹੁਣ ਮੇਰਾ ਵਰਕ। ਅਸਲ ਦੇ ਵਿੱਚ ਹੁਣ ਤੁਹਾਨੂੰ ਵਰਕ ਦਾ ਮੇਰੇ ਦਾ ਪਤਾ ਲੱਗਣਾ ਹੁਣ। ਅੱਗੇ ਤੇ ਚਲੋ ਵੀਡੀਓ ਜਿਹੜਾ ਮਰਜ਼ੀ ਬਣਾ ਲੈਂਦਾ ਸੀ, ਘਰੇ ਜਿਹੜੀਆਂ ਵੀਡੀਓ ਬਣਦੀਆਂ, ਹਨਾ ਮੰਮੀ, ਤੇ ਕਿੱਦਾਂ ਦੀਆਂ ਲੱਗੀਆਂ ਫਿਰ ਮੇਰੀਆਂ, ਮੇਰੀ ਸ਼ੂਟਿੰਗ ਕਿੱਦਾਂ ਦੀ ਲੱਗੀ ਤੁਹਾਨੂੰ ਹੈ?
ਹੂੰ।
ਤੇ ਥੰਬਨੇਲ ਤੇ ਤੁਸੀਂ ਹੁਣ ਵੇਖ ਲਿਆ ਵਾ, ਤੇ ਗੱਲਾਂ ਤੇ ਬਹੁਤ ਸਾਰੀਆਂ ਵਾ ਜਿਹੜੀਆਂ Clear karnia ਵਾ ਤੁਹਾਡੇ ਨਾਲ। ਤੇ ਚਲੋ ਉਹਨਾਂ ਵਿੱਚੋਂ ਮੇਨ ਮੇਨ ਗੱਲਾਂ ਜਿਹੜੀਆਂ ਆਪਾਂ ਚੁੱਕਦੇ ਆ, ਠੀਕ ਆ। ਸਾਰੇ ਜਾਣੇ Comment ਕਰਦੇ ਸੀ ਕਿ ਜਿਹੜਾ ਬਬਲੂ ਆ ਉਹਨੂੰ ਵਿਚਾਰੇ ਨੂੰ ਵਲੋਗ ਬਣਾਉਣ ਵਾਸਤੇ ਭੇਜਿਆ, ਹਨਾ। ਜਿਹੜੇ Comment ਕਰਦੇ ਮੈਂ ਉਹਨਾਂ ਨੂੰ ਇਹ ਗੱਲਾਂ ਕਹਿਣੀਆਂ ਚਾਹੂੰਗਾ ਵੀ ਜਿਹੜੇ ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਹਨਾ। ਤੇ ਵੇਖੋ ਜੀ, ਇਹ ਇੱਕ ਮੇਰਾ ਕੰਮ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਮੈਂ ਕਵਲ ਭਾਜੀ ਉਹਨਾਂ ਨਾਲ ਕੰਮ ਕਰਦਾ ਵਾਂ, ਮੇਰਾ ਆਪਣਾ ਵੀ ਚੈਨਲ ਵਾ, ਉਹਨਾਂ ਦੇ ਚੈਨਲ ਤੇ ਵੀ ਮੈਂ ਕੰਮ ਕਰਦਾ ਵਾਂ, ਉਹਨਾਂ ਦੀਆਂ ਵੀਡੀਓ ਸ਼ੂਟ ਕਰਦਾ ਵਾਂ ਜਿਹੜੀਆਂ ਉਹ ਘਰੇਲੂ ਬਣਾਉਂਦੇ ਆ ਘਰੇ, ਤੁਸੀਂ ਸਾਰੇ ਜਾਣੇ ਜਿਹੜੇ ਦੇਖਦੇ ਹੋ, ਹਨਾ, ਤੇ ਸੀਰੀਜ਼ ਤੇ ਉਹ ਵੀ ਸਾਰੀਆਂ ਮੈਂ ਹੀ ਸ਼ੂਟ ਕਰਦਾ ਵਾਂ। ਤੇ ਆਹ ਆਊਟਸਾਈਡ ਜਿਹੜਾ ਮੈਂ ਭਾਜੀ ਹੁਣਾਂ ਨਾਲ ਪਹਿਲੀ ਵਾਰੀ ਗਿਆ ਵਾਂ, ਪਹਿਲਾਂ ਕਦੀ ਨਹੀਂ ਗਿਆ, ਤੁਸੀਂ ਮੈਨੂੰ ਹੁਣ ਹੀ ਦੇਖਿਆ ਹੋਊਗਾ, ਹਨਾ। ਤੇ ਬਾਕੀ ਇਹ ਸੀ ਕਿ ਜਿੱਥੇ ਆਪਾਂ ਮੈਰਿਜ ਦੇ ਉੱਤੇ ਗਏ ਸੀ ਕਵਲ ਭਾਈ ਦੀ ਭੂਆ ਉਹਨਾਂ ਦੇ ਘਰੇ, ਉਹ ਵੀ ਮੈਨੂੰ ਚੰਗੀ ਤਰ੍ਹਾਂ ਜਾਣਦੇ ਸੀ ਤੇ ਮੈਂ ਵੀ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਜਦੋਂ ਇੱਥੇ ਆਉਂਦੇ ਸੀ ਤੇ ਮਿਲਦੇ ਵਰਤਦੇ ਸੀ। ਤੇ ਇੱਕ ਤੇ ਤਾਂ ਕਰਕੇ ਮੇਰਾ ਝਾਕਾ ਜਿਹਾ ਖੁੱਲ ਗਿਆ, ਹਨਾ, ਵੀ ਮੈਂ ਉਸੇ ਵੇਲੇ ਭਾਜੀ ਉਹਨਾਂ ਨੇ ਮੈਨੂੰ ਪੁੱਛਿਆ ਕਿ ਬਬਲੂ ਇੱਦਾਂ ਕਰਕੇ ਸਾਡੇ ਕੋਲੋਂ ਇੱਕ ਜਣਾ ਵਲੋਗ ਬਣਾਉਂਦਾ ਤੇ ਫਿਰ ਸਾਰਿਆਂ ਕੋਲ ਅੱਗੇ ਨਹੀਂ ਆਇਆ ਜਾਂਦਾ ਤੇ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਵਾ, ਹਨਾ, ਤੇ ਹੋਰ ਕਾਫੀ ਕੁਝ, ਤੇ ਤੂੰ ਜੇ ਤੈਨੂੰ ਆਪਾਂ ਨਾਲ ਲੈ ਜਾਈਏ ਤੇ ਤੂੰ ਕਿੱਦਾਂ ਤੇਰਾ। ਤੇ ਪਹਿਲਾਂ ਤੇ ਮੈਨੂੰ ਮਤਲਬ ਥੋੜ੍ਹਾ ਜਿਹਾ ਤੇ ਲੱਗਾ, ਹਨਾ, ਪਰ ਫਿਰ ਮੈਂ ਹਾਂ ਕਰਤੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਚੱਲ ਜਾਂਗੇ, ਹਨਾ। ਤੇ ਭਾਜੀ ਕਹਿੰਦੇ ਚੱਲ ਠੀਕ ਆ ਫਿਰ ਤੂੰ ਵੀ ਇੰਜੋਏ ਕਰੀ ਸਾਡੇ ਨਾਲ, ਉਹਨਾਂ ਦੇ ਨਾਲ ਹੀ ਰਹੇ ਆ। ਤੇ ਮੈਂ ਬਾਕੀ ਮੈਂ ਆਪਣੇ ਕੰਮ ਕਰਕੇ ਗਿਆ ਸੀ, ਤੁਹਾਨੂੰ ਸਾਰਿਆਂ ਨੂੰ ਜਿੱਦਾਂ ਪਤਾ, ਹਨਾ। ਤੇ ਤੁਸੀਂ ਸਾਰੇ ਜਾਣੇ ਇਹ ਕਹਿੰਦੇ ਸੀ ਕਿ ਬਬਲੂ ਨੱਚ ਨੱਚਣ ਨਹੀਂ ਡਿਆ, ਭੰਗੜਾ ਨਹੀਂ ਪਾਉਣ ਡਿਆ, ਜਾਂ ਬਬਲੂ ਨੂੰ ਵਲੋਗਾਂ ਵਾਸਤੇ ਖੜਿਆ ਵਾ, ਇੱਦਾਂ ਦਾ ਕੁਝ ਨਹੀਂ ਆ। ਤੇ ਬਾਕੀ ਇਹੀ ਆ ਸਾਡੇ ਕੋਲ, ਹੋਰ ਤੇ ਮੈਂ ਕੋਈ ਕਰਦਾ ਨਹੀਂ ਆ, ਹਨਾ।
ਹਾਂ, ਵੀਡੀਓ ਵੀ ਉਹਨਾਂ ਦੀਆਂ ਬਣਾਉਂਦਾ ਵਾ, ਹਨਾ, ਕੰਮ ਤੇ ਕੰਮ ਹੀ ਆ ਨਾ।
ਤੇ ਹਾਂ, ਤੁਸੀਂ ਸਾਰੇ ਜਾਣਿਆਂ ਨੂੰ ਪਤਾ ਹੀ ਆ, ਹੁਣ ਹੋਰ ਮੈਂ ਕਦੀ ਕਿਤੇ ਗਿਆ ਨਹੀਂ ਆ। ਇਹੀ ਕੰਮ ਸਾਡਾ ਹੁੰਦਾ ਵਾ, ਵੀਡੀਓ ਬਣਾਉਣੀਆਂ, ਸ਼ੂਟ ਕਰਨੀਆਂ।
ਤੇ ਇਹੋ ਹੀ ਕੰਮ ਕਰਨਾ ਵਾ ਆਪਾਂ, ਤੇ ਫਿਰ ਕਿਉਂ ਕ- ਕਾਹਦੀ ਗੱਲੋਂ ਹਨਾ ਇਦਾਂ। ਤੇ ਬਾਕੀ ਮੈਨੂੰ ਇਹ ਸੀ ਕਿ ਮੈਂ ਤੇ ਆਪਣੇ ਵਿਆਹਾਂ ਦੇ ਵਿੱਚ ਵੀ ਜੇ ਕਿਤੇ ਆਪਣੇ ਰਿਸ਼ਤੇਦਾਰਾਂ ਵਿੱਚ ਹੋਵੇ ਤੇ ਮੈਂ ਕਦੀ ਨੱਚਿਆ ਨਹੀਂ, ਪੁੱਛ ਲਓ ਮੰਮੀ ਜੀ ਹੋਣਾ ਨੂੰ, ਮੈਂ ਨਹੀਂ ਕਦੀ ਵੀ ਅੱਗੇ ਅੱਗੇ ਹੋਇਆ।
ਹਾਂ।
ਹਾਂ, ਇੰਜੋਇਮੈਂਟ ਫੁੱਲ ਕਰੀਦਾ ਵਾ, ਪਰ ਕਦੇ ਇੱਦਾਂ ਨੱਚਿਆ ਨੁੱਚਿਆ ਨਹੀਂ ਆ। ਤੇ ਤੁਸੀਂ ਸਾਰੇ ਜਾਣੇ ਇਦਾਂ ਦਾ ਕੁਝ ਨਾ ਸੋਚੋ ਕਿ ਬਬਲੂ ਨੂੰ ਤੁਸੀਂ ਆਹ ਕੰਮ ਵਾਸਤੇ ਖੜਿਆ ਸੀ ਹਨਾ, ਬਬਲੂ ਨੂੰ ਨਾਲ ਰੱਖਿਆ ਤੁਸੀਂ ਤੇ ਬਬਲੂ ਸ਼ੋਅ ਨਹੀਂ ਹੋਣ ਡਿਆ ਕਿਤੇ। ਤੇ ਉਹ ਇਸੇ ਕਰਕੇ ਕਿ ਮੈਂ ਆਪ ਹੀ ਨਹੀਂ ਹੋਇਆਗਾ। ਬਾਕੀ ਜਿੱਥੇ ਉਹ ਰਹਿੰਦੇ ਬਹਿੰਦੇ ਸੀ ਉੱਥੇ ਮੈਂ ਨਾਲ ਰਹਿੰਦਾ ਬਹਿੰਦਾ ਸੀ। ਐਦਾਂ ਦਾ ਤੇ ਕੁਝ ਹੈ ਨਹੀਂ ਕਿ ਮੈਨੂੰ ਉਹਨਾਂ ਨੇ ਵੱਖਰਾ ਰੱਖਿਆ ਸੀ ਜਾਂ ਮੈਂ ਆਪਣੇ ਘਰੇ ਆ ਜਾਂਦਾ ਰਿਹਾ ਵਾਂ। ਆਪਾਂ ਸਾਰਿਆਂ ਨੇ ਇੰਜੋਇਮੈਂਟ ਕੀਤਾ ਵਾ, ਭੂਆ ਜੀ ਹੁਣੀ ਜਾਣਦੇ, ਸਾਰਿਆਂ ਨਾਲ ਬਹਿ ਕੇ ਆਪਾਂ ਹਾਸੇ ਹੁੱਸੇ ਪਾਏ ਆ, ਠੀਕ ਆ। ਕੁਝ ਆਫ ਕੈਮਰਾ ਵੀ ਗੱਲਾਂ ਬਾਤਾਂ ਹੁੰਦੀਆਂ ਵਾ, ਸਾਰਾ ਕੁਝ ਔਨ ਕੈਮਰਾ ਹੀ ਨਹੀਂ ਹੁੰਦਾ। ਤੇ ਜਿਹੜੇ ਕਮੈਂਟ ਕਰਦੇ ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਇਦਾਂ ਦੇ ਕਮੈਂਟ ਨਾ ਕਰਿਆ ਕਰੋ। ਤੇ ਬਾਕੀ ਇੰਜੋਏ ਆਪਾਂ ਫੁੱਲ ਕੀਤਾ ਵਾ, ਠੀਕ ਆ। ਦੂਜੀ ਗੱਲ ਮੈਨੂੰ ਇੱਕ ਵਧੀਆ ਲੱਗੀ ਆ ਕਿ ਉੱਥੇ ਜਾ ਕੇ ਮੈਨੂੰ ਕੋਈ ਵੀ ਓਪਰਾਪਨ ਮਹਿਸੂਸ ਨਹੀਂ ਹੋਇਆ ਹੈਗਾ। ਇਹ ਨਹੀਂ ਹੋਇਆ ਕਿ ਮੈਂ ਕੋਈ ਵੱਖਰਾ ਬਵਾਂ ਜਾਂ ਮੈਂ ਕਿਸੇ ਨਾਲ ਗੱਲਬਾਤ ਨਾ ਕਰਾਂ। ਐ ਮੰਮੀ ਜੀ ਜਿੱਦਾਂ ਅਸੀਂ ਆਪਣੇ ਘਰੇ ਬੈਠੇ ਹੁੰਦੇ ਨਾ, ਇਸ ਤਰ੍ਹਾਂ ਦਾ ਸੀਗਾ ਉੱਥੇ ਮਾਹੌਲ, ਜਿੱਥੇ ਮਰਜ਼ੀ ਬਹਿ ਜਾਓ, ਜਿੱਥੇ ਮਰਜ਼ੀ ਉੱਠ ਜਾਓ।
ਹੂੰ ਹੂੰ।
ਸੱਚੀ।
ਨਾਲੇ ਕਵਲ ਦੀਆਂ ਭੂਆ ਸਾਰੀਆਂ ਤੈਨੂੰ ਜਾਣਦੀਆਂ ਵਾ ਨਾ।
ਹਾਂਜੀ, ਜਾਣਦੇ ਉਹ ਸਗੋਂ ਕਹਿਣ ਡੇ, ਕਹਿੰਦੇ ਮੰਮੀ ਨੂੰ ਲੈ ਆਉਣਾ ਸੀ। ਚਲੋ ਇੱਕ ਇਹ ਹੁੰਦਾ ਕਿ ਥੋੜੀ ਜਿਹੀ ਦੂਰ ਦੀ ਪੈ ਜਾਂਦੀ ਹੈ ਹਨਾ। ਹੁਣ ਮੈਂ ਕਵਲ ਭਾਜੀ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ, ਚਲੋ ਜਾਣਦੇ ਤੇ ਉਹ ਵੀ ਆ, ਪਰ ਇਹ ਇਹ ਤਾਂ ਨਹੀਂ ਨਾ ਹੈਗਾ ਵੀ ਉਹ ਹੁਣ ਸਾਨੂੰ ਇਨਵਾਈਟ ਕਰਨ ਜਾਂ ਇਦਾਂ ਕੁਝ ਹਨਾ।
ਹਾਂ।
ਜਾਂ ਉਹ ਤੇ ਮਿਲਦੇ ਵਰ- ਬੰਦਾ ਮਿਲਦਾ ਵਰਤਦਾ ਰਵੇ, ਉੱਥੇ ਆਵੇ ਜਾਵੇ ਤੇ ਫੇਰ ਗੱਲਬਾਤ ਬਣਦੀ ਆ ਇਹ ਹਨਾ।
ਹੂੰ।
ਬਾਕੀ ਇਦਾਂ ਦੇ ਕਮੈਂਟ ਨਾ ਕਰਿਆ ਕਰੋ। ਮੈਂ ਕਮੈਂਟ ਰੀਡ ਕੀਤੇ ਬਹੁਤ ਸਾ- ਸਾਰਿਆਂ ਨੇ ਕਮੈਂਟ ਬਹੁਤ ਘੈਂਟ ਘੈਂਟ ਕੀਤੇ ਸੀਗੇ, ਤੇ ਕੁਝ ਕੀ ਕਮੈਂਟ ਹੈਗੇ ਸੀ ਇਸ ਤਰ੍ਹਾਂ ਦੇ, ਤੇ ਚਲੋ ਕੋਈ ਗੱਲ ਨਹੀਂ, ਇਸ ਤਰ੍ਹਾਂ ਦੇ ਕਮੈਂਟ ਨਾ ਕਰਿਆ ਕਰੋ, ਠੀਕ ਆ। ਆਪਾਂ ਇਕੱਠੇ ਹੀ ਆ, ਇਕੱਠੇ ਰਹਿੰਦੇ ਬਈਦਾ ਉੱਥੇ, ਇਕੱਠੇ ਅਹ, ਹੱਸੀਦਾ ਖੇਡੀਦਾ ਵਾ, ਸਾਰੇ ਇਕੱਠੇ ਇੱਕੋ ਜਿਹੇ ਹਨਾ। ਤੇ
ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆ ਵੀ ਬਬਲੂ ਦਾ ਹੋਰ ਕੋਈ ਵੀ ਕੰਮ ਨਹੀਂਗਾ ਤੇ ਇਹੋ ਹੀ ਕੰਮ ਆ ਤੇ ਇਹ ਕਰਨਾ ਹੀ ਪੈਣਾ ਵਾ ਇਹਨੂੰ।
ਹਾਂ, ਸਗੋਂ ਤੁਸੀਂ ਮੈਨੂੰ ਸਪੋਰਟ ਕਰਿਆ ਕਰੋ ਮੇਰੇ ਚੈਨਲ ਦੇ ਉੱਤੇ, ਤਾਂ ਜੋ ਆਪਾਂ ਵਧੀਆ ਵਧੀਆ ਜਿਹੜਾ ਵਾ ਕੰਟੈਂਟ ਲੈ ਕੇ ਆਇਆ ਕਰੀਏ, ਵਧੀਆ ਵਧੀਆ ਹਨਾ।
ਹਾਂ।
ਬਾਕੀ ਕਿਉਂਕਿ ਕੰਮ ਹੀ ਹੁਣ ਮੇਰਾ ਇਹ ਆ, ਹੋਰ ਮੈਂ ਕੰਮ ਕੋਈ ਕਰਦਾ ਨਹੀਂ ਆ ਤੇ ਨਾ ਅਜੇ ਤੱਕ ਕੋਈ ਜੋਬ ਹੀ ਮਤਲਬ ਮੈਨੂੰ ਮਿਲੀ ਆ।
ਹੂੰ।
ਬੀ ਸੀ ਏ ਮੈਂ ਕੀਤੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ। ਤੇ ਚਲੋ ਪਰਮਾਤਮਾ ਇਦਾਂ ਹੀ ਸਾਨੂੰ ਇੱਥੇ ਅਹ, ਸਾਡੇ ਜਿਹੜੀ ਆ ਮਿਹਨਤ ਸਫਲ ਕਰੇ ਤੇ ਇਹ ਤੋਂ ਆਪਾਂ ਚਲੋ ਹਨਾ ਆਪਣਾ ਅੱਗੇ ਦਾ ਜਿਹੜਾ ਪ੍ਰੋਸੈਸ ਚ ਚਲਾਈ ਰੱਖੀਏ।
ਹੂੰ।
ਤੇ ਸਾਰੇ ਜਾਣੇ ਜ਼ਰੂਰ ਸਪੋਰਟ ਕਰਿਆ ਕਰੋ ਮੈਨੂੰ ਸਗੋਂ, ਕਿਉਂਕਿ ਵੇਖੋ ਅੱਜ ਕੱਲ੍ਹ ਤੇ ਏ ਆਈ ਦੇ ਨਾਲ ਜਿਹੜੀਆਂ ਵਾ ਚੀਜ਼ਾਂ ਬਣਨ ਲੱਗ ਪਈਆਂ ਵਾ, ਤੇ ਬਹੁਤ ਸਾਰੇ ਜਿਹੜੇ ਕੰਟੈਂਟ ਕ੍ਰੀਏਟਰ ਵਾ ਉਹ ਕੀ ਕਰਦੇ, ਫੇਸ ਸ਼ੋਅ ਨਹੀਂ ਕਰਦੇ, ਏ ਆਈ ਦੇ ਨਾਲ ਇੱਧਰੋਂ ਉੱਧਰੋਂ ਚੁੱਕ ਕੇ ਬਣਾਉਂਦੇ ਰਹਿੰਦੇ ਆ ਹਨਾ, ਤੇ ਉਹਨਾਂ ਨੂੰ ਵੀ ਸਪੋਰਟ ਕਿੰਨੀ ਮਿਲ ਜਾਂਦੀ ਆ।
ਹੂੰ।
ਸਗੋਂ ਜਿਹੜੇ ਰੀਅਲ ਕੰਮ ਕਰਦੇ ਆ ਉਹਨਾਂ ਨੂੰ ਸਪੋਰਟ ਕਰਿਆ ਕਰੋ, ਜਿਹੜੇ ਕੁਝ ਵਧੀਆ ਕਰਨ ਡੇ ਆ ਹਨਾ, ਤੇ ਵਧੀਆ ਕੁਝ ਲੈ ਕੇ ਆਉਣ ਡੇ ਆ ਆਪਣੇ ਹੱਥੀਂ ਮਿਹਨਤ ਕਰਕੇ। ਤੇ ਜਿਹੜੇ ਇੱਧਰੋਂ ਉੱਧਰੋਂ ਫੋਟੋਆਂ ਚੁੱਕ ਕੇ ਪਾ ਦਿੰਦੇ ਆ, ਆ ਹੁਣ ਕਵਲ ਭਾਜੀ ਉਹਨਾਂ ਦੀਆਂ ਵੀਡੀਓ ਕਿੰਨੀਆਂ ਚੁੱਕ ਚੁੱਕ ਪੈਣ ਡੀਆਂ ਵਾ ਨਾ ਟਿਕਟੋਕ ਤੇ, ਉਹ ਮਿਹਨਤ ਸਾਰੀ ਉਹਨਾਂ ਦੀ ਆ, ਤੇ ਆ ਇੱਧਰੋਂ ਇੱਦਾਂ ਹੀ ਚੁੱਕ ਚੁੱਕ ਕੇ ਬਣਾ ਕੇ ਤੇ ਅਹ, ਹਨਾ ਕਰੀ ਜਾਂਦੇ ਆ ਇਨਕਮ ਜਨਰੇਟ। ਸੋ ਓਰੀਜਨਲ ਕੰਟੈਂਟ ਵਾਲਿਆਂ ਨੂੰ ਕਰਿਆ ਕਰੋ ਫੋਲੋ ਤੇ ਉਹਨਾਂ ਦੀ ਸਪੋਰਟ ਕਰਿਆ ਕਰੋ, ਤਾਂ ਜੋ ਆਪਣਾ ਟਾਈਮ ਜਿਹੜਾ ਵੇਸਟ ਕਰਦੇ ਆ, ਮਿਹਨਤ ਕਰਦੇ, ਉਹਦਾ ਉਹਨਾਂ ਨੂੰ ਫਲ ਮਿਲ ਸਕੇ। ਬਾਕੀ ਮੁੱਕ ਦੀ ਗੱਲ ਇੱਥੇ ਆਉਂਦੀ ਆ ਕਿ ਕਵਲ ਭਾਜੀ ਹੁਣਾਂ ਨੂੰ ਮੇਰੇ ਕੋਲ ਨਾ ਨਹੀਂ ਹੁੰਦੀ। ਐਸਾ ਕੋਈ ਵੀ ਦਿਨ ਨਹੀਂ ਆਇਆ ਜਿਹੜੇ ਦਿਨ ਮੈਂ ਉਹਨਾਂ ਨੂੰ ਇਹ ਕਿਹਾ ਹੋਵੇ ਵੀ ਭਾਜੀ ਅੱਜ ਮੈਂ ਨਹੀਂ ਆ ਸਕਦਾ, ਅੱਜ ਮੈਂ ਕਿਤੇ ਗਿਆ ਵਾਂ ਜਾਂ ਕੁਝ ਵੀ। ਜੇ ਮੈਂ ਕਿਤੇ ਗਿਆ ਵੀ ਹੋਵਾਂ ਨਾ, ਤੇ ਮੈਂ ਉਹਨਾਂ ਨੂੰ ਕਹਿ ਦਿੰਦਾ ਹੁੰਦਾ ਵਾਂ ਕਿ ਮੈਂ ਇੰਨੇ ਟਾਈਮ ਦੇ ਵਿੱਚ ਤੁਹਾਡੇ ਕੋਲ ਆ ਜਾਊਂਗਾ, ਤੇ ਮੈਂ ਪਹੁੰਚਦਾ ਹੁੰਦਾ ਵਾਂ। ਇਹ ਗੱਲ ਭਾਵੇਂ ਤੁਸੀਂ ਉਹਨਾਂ ਨੂੰ ਪੁੱਛ ਲਿਓ, ਹਨਾ। ਤੇ ਬਾਕੀ ਇਸੇ ਕਰਕੇ ਮੈਂ ਨਾ ਨਹੀਂ ਕੀਤੀ ਉਹਨਾਂ ਨੂੰ ਤੇ ਉਹਨਾਂ ਦੇ ਨਾਲ ਹਰ ਥਾਂ ਮੈਂ ਚੱਲ ਜਾਂਦਾ ਵਾਂ। ਤੇ ਬਾਕੀ ਸਪੋਰਟ ਉਹ ਕਿੰਨੀ ਕੁ ਮੈਨੂੰ ਕਰਦੇ ਆ, ਉਹ ਤੁਸੀਂ ਜਾਣਦੇ ਹੀ ਹੋ ਸਾਰੇ ਵਲੋਗਾਂ ਕਰਕੇ। ਉਹਨਾਂ ਕਰਕੇ ਮੈਨੂੰ ਬਹੁਤ ਹੀ ਜ਼ਿਆਦਾ ਸਪੋਰਟ ਹੋਈ ਆ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਆ। ਬਾਕੀ ਤੁਸੀਂ ਸਾਰੇ ਜਾਣੇ ਸਾਡਾ ਸਾਥ ਇੰਨਾ ਦਿੰਦੇ ਹੋ ਨਾ, ਉਹ ਵੀ ਸਾਰਾ ਕਵਲ ਭਾਜੀ ਹੁਣਾਂ ਕਰਕੇ ਤੁਸੀਂ ਸਾਡਾ ਸਾਥ ਦਿੰਦੇ ਆ। ਤੇ ਆਪਣਾ ਸਾਥ ਇਸ ਤਰ੍ਹਾਂ ਹੀ ਮੇਰੇ ਨਾਲ ਬਣਾਈ ਰੱਖਿਓ ਤੇ ਸੋਹਣੇ ਸੋਹਣੀਆਂ ਅਸੀਂ ਤੁਹਾਡੇ ਲੱਗੇ ਜਿਹੜੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਤੇ ਦੂਸਰੀ ਗੱਲ ਹੁਣ ਇਹ ਆਉਂਦੀ ਆ, ਇਹ ਗੱਲ ਬਹੁਤ ਹੀ ਮੇਨ ਵਾ, ਠੀਕ ਆ, ਕਿਉਂਕਿ ਇਹ ਗੱਲ ਜਿਹੜੀ ਮੈਂ ਹੁਣ ਤੁਹਾਨੂੰ ਦੱਸਣ ਲੱਗਾ ਨਾ, ਇਹ ਸਾਰਿਆਂ ਦਾ ਡਾਊਟ ਵਾ, ਇਹ ਮੈਂ ਡਾਊਟ ਅੱਜ Clear ਕਰਨਾ ਵਾ। ਉਹ ਗੱਲ ਇਹ ਆ, ਮੈਂ ਕਵਲ ਭਾਜੀ ਹੁਣਾਂ ਕੋ ਜਦੋਂ ਵੀ ਕੋਈ ਜਾਂਦਾ ਵਾਂ ਕੋਈ ਚੀਜ਼ ਲੈ ਕੇ, ਹਨਾ, ਕੋਈ ਵੀ ਚੀਜ਼ ਲੈ ਕੇ ਜਾਂਦਾ ਵਾਂ, ਤੇ ਤੁਸੀਂ ਸਾਰੇ ਜਾਣੇ ਖੁਸ਼ ਹੁੰਦੇ ਆ ਸਾਰੇ ਜਾਣੇ, ਤੇ ਬਹੁਤ ਸਾਰੇ Comment ਕਰਦੇ ਆ ਕਿ ਬਬਲੂ ਆਇਆ, ਹਨਾ, ਸਾਰੇ ਜਾਣੇ ਖੁਸ਼ ਹੁੰਦੇ ਆ ਕਿ ਚੀਜ਼ ਲੈ ਕੇ ਗਿਆ, ਤੇ ਸਾਨੂੰ ਵੀ ਇਹ ਚੀਜ਼ ਵਿੱਚ ਖੁਸ਼ੀ ਮਿਲਦੀ ਆ ਕਿ ਆਪਾਂ ਉਹਨਾਂ ਵਾਸਤੇ ਕੋਈ ਲੈ ਕੇ ਜਾਈਏ, ਕੋਈ ਗਿਫਟ ਹੋ ਗਿਆ, ਹਨਾ, ਕੋਈ ਵੀ ਚੀਜ਼ ਹੋ ਗਈ, ਉਹਦੇ ਵਿੱਚ ਸਾਨੂੰ ਖੁਸ਼ੀ ਮਿਲਦੀ ਆ। ਪਰ ਤੁਸੀਂ ਸਾਰੇ ਜਾਣੇ Comment ਕਰ ਦਿੰਦੇ ਹੋ ਉਸ ਵਲੋਗ ਦੇ ਹੇਠਾਂ ਕਿ ਤੁਸੀਂ ਬਬਲੂ ਨੂੰ ਕੀ ਦਿੱਤਾ ਵਾ, ਹਨਾ, ਜਾਂ ਬਬਲੂ ਨੂੰ ਕਿੰਨੇ ਪੈਸੇ ਦਿੱਤੇ ਆ, ਜਾਂ ਬਬਲੂ ਨੇ ਇੰਨੀ ਵਧੀਆ ਚੀਜ਼ ਲਿਆਂਦੀ ਆ, ਤੁਸੀਂ ਉਹਨੂੰ ਕਿੰਨੀ ਪੇ ਕੀਤੀ ਆ, ਤੁਹਾਨੂੰ ਇਹ ਬਬਲੂ ਤੁਹਾਡੇ ਨਾਲ ਇੰਨਾ ਕਰਦਾ, ਤੁਸੀਂ ਨਹੀਂ ਉਹਦੇ ਵਾਸਤੇ ਕੁਝ ਕਰਦੇ। ਅੱਜ ਮੈਂ ਤੁਹਾਨੂੰ ਇਸੇ ਚੀਜ਼ ਬਾਰੇ ਜਿਹੜਾ ਵਾ ਦੱਸਣਾ ਵਾ, ਠੀਕ ਆ, ਕਿ ਉਹਨਾਂ ਨੇ ਮੇਰੇ ਵਾਸਤੇ ਕੀ ਕੀਤਾ। ਇਹ ਨਾ ਸੋਚਿਆ ਕਰੋ ਕਿ ਮੈਂ ਕੋਈ ਪੰਜ ਸੌ ਸੱਤ ਸੌ ਦੀ ਕੋਈ ਚੀਜ਼ ਲੈ ਕੇ ਗਿਆ ਵਾਂ ਤੇ ਮੈਨੂੰ ਉਹਨਾਂ ਨੇ ਦਿੱਤਾ ਕੁਝ ਕਿ ਨਹੀਂ ਦਿੱਤਾ। ਵੇਖੋ, ਹੋ ਸਕਦਾ ਉਹਨਾਂ ਨੇ ਮੈਨੂੰ ਆਫ ਕੈਮਰਾ ਦਿੱਤਾ ਹੋਵੇ, ਠੀਕ ਆ, ਤੇ ਹੋ ਸਕਦਾ ਵਾ ਉਹਨਾਂ ਨੇ ਮੈਨੂੰ ਜ਼ੋਰ ਲਾਇਆ ਹੋਵੇ ਤੇ ਮੈਂ ਨਾ ਲਏ ਹੁਣ, ਕਿ ਨਹੀਂ। ਇਹ ਚੀਜ਼ ਦਾ ਤੁਹਾਨੂੰ ਤਾਂ ਨਹੀਂ ਨਾ ਪਤਾ ਇਹ ਚੀਜ਼, ਕਿਉਂਕਿ ਮੈਂ ਇਸੇ ਕਰਕੇ ਕਹਿਣ ਡਿਆ ਕਿ ਔਨ ਕੈਮਰਾ ਵੀ ਕਈ ਚੀਜ਼ਾਂ ਹੁੰਦੀਆਂ ਵਾ ਤੇ ਆਫ ਕੈਮਰਾ ਵੀ ਹੁੰਦੀਆਂ ਵਾ।
ਹਾਂ, ਏਦਾਂ ਹੀ ਹੋ ਸਕਦਾ।
ਤੇ ਤੁਸੀਂ ਸਾਰੇ ਜਾਣੇ ਇਹ ਨਾ ਵੇਖਿਆ ਕਰੋ ਕਿ ਸਾਰਾ ਕੁਝ ਔਨ ਕੈਮਰਾ ਹੀ ਹੋਵੇ, ਆਫ ਕੈਮਰਾ ਵੀ ਕੋਈ ਸਾਡੀ ਪਰਸਨਲ ਲਾਈਫ ਵੀ ਹੁੰਦੀ ਆ। ਤੇ ਮੈਂ ਇਹ ਗੱਲ ਉਹਨਾਂ ਨੂੰ ਕਹਿਣ ਡਿਆ ਵਾਂ ਜਿਹੜੇ Comment ਕਰਦੇ ਆ, ਸਾਰਿਆਂ ਨੂੰ ਇਹ ਗੱਲ ਨਹੀਂ ਕਹਿਣ ਡਿਆ ਹੈਗਾ, ਸਾਰੇ ਜਾਣੇ ਐਪਰੀਸੀਏਟ ਹੀ ਕਰਦੇ ਆ। ਕੁਝ ਕੁ Comment ਫਿਰ ਜਿਹੜੇ ਕਰਦੇ ਆ ਉਹਨਾਂ ਨੂੰ ਮੈਂ ਇਹ ਚੀਜ਼ ਕਹਿਣ ਡਿਆ ਵਾਂ, ਠੀਕ ਆ। ਤੇ ਇਦਾਂ ਦਾ ਨਾ ਸੋਚਿਆ ਕਰੋ, ਉਹਨਾਂ ਨੇ ਜਿੰਨਾ ਮੇਰੇ ਵਾਸਤੇ ਕੀਤਾ ਨਾ, ਉਹਨਾਂ ਦੇ ਮੇਰੇ ਵਾਸਤੇ ਕਿਸੇ ਨੇ ਕੋਈ ਅੱਜ ਤੱਕ ਕਿਸੇ ਨੇ ਕੀਤਾ ਨਹੀਂ ਹੈਗਾ ਜਿੰਨਾ ਉਹਨਾਂ ਨੇ ਮੇਰੇ ਵਾਸਤੇ ਕੀਤਾ ਵਾ। ਤੇ ਇਹ ਗੱਲ ਕਹਿੰਦਿਆਂ ਕਹਿੰਦਿਆਂ ਮੈਂ ਆਪ ਥੋੜਾ ਜਿਹਾ ਹੋ ਗਿਆ ਉਹ ਤੇ ਆ ਕਿ ਨਹੀਂ ਮੰਮੀ?
ਬਾਕੀ ਜੇ ਗੱਲ ਕਰੀਏ ਪੈਸਿਆਂ ਦੀ, ਜਿਹੜਾ ਆਪਾਂ ਵਲੋਗ ਬਣਾਉਂਦੇ ਆ ਹਨਾ, ਹੁਣ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਦਾ ਤੇ ਪਤਾ ਹੀ ਆ ਕਿ ਇਨਕਮ ਜਨਰੇਟ ਹੁੰਦੀ ਆ ਫਿਰ YouTube ਤੋਂ ਹਨਾ, ਇਹ ਗੱਲ ਤੇ ਤੁਸੀਂ ਜਾਣਦੇ ਹੀ ਹੋ ਨਾ। ਤੇ ਫਿਰ ਤੁਹਾਨੂੰ ਇਹ ਕਿਉਂ ਨਹੀਂ ਪਤਾ ਲੱਗਣ ਡਿਆ ਕਿ ਜਿਹੜਾ ਮੈਂ ਉਹਨਾਂ ਦਾ ਵਲੋਗ ਬਣਾਉਣਾ ਵਾ ਉਹਦੇ ਤੋਂ ਮੈਨੂੰ ਇਨਕਮ ਆਉਂਦੀ ਆ? ਇਹ ਚੀਜ਼ ਦਾ ਕਿਉਂ ਨਹੀਂ ਪਤਾ ਤੁਹਾਨੂੰ? ਜਦੋਂ ਮੈਂ ਉਹਨਾਂ ਘਰ ਜਾਂਦਾ ਵਾ ਨਾ ਤੇ ਜਦੋਂ ਮੈਂ ਉਹਨਾਂ ਨੂੰ ਕੋਈ ਚੀਜ਼ ਦਿੰਦਾ ਵਾ ਤੇ ਉਹਦਾ ਵਲੋਗ ਬਣਾਉਣਾ ਵਾ, ਉਹ ਇਸੇ ਕਰਕੇ ਬਣਾਈਦਾ ਵਾ ਕਿ ਸਾਨੂੰ ਉਸ ਵਲੋਗ ਤੋਂ ਇਨਕਮ ਜਨਰੇਟ ਹੋਵੇ ਤੇ ਮੇਰਾ ਸਾਰਾ ਕੁਝ ਹੀ ਆ ਜਾਂਦਾ ਉਹਦੇ ਵਿੱਚ, ਠੀਕ ਆ। ਇਦਾਂ ਦਾ ਨਾ ਤੁਸੀਂ ਕੁਝ ਸੋਚਿਆ ਕਰੋ ਕਿ ਉਹਨਾਂ ਨੇ ਮੈਨੂੰ ਕੁਝ ਦਿੱਤਾ ਨਹੀਂ ਹੈਗਾ। ਤੇ ਬਾਕੀ ਮੈਂ ਇਹ ਗੱਲ ਦੱਸੀ ਹੈ ਨਾ ਕਿ ਆਫ ਕੈਮਰਾ ਹੋ ਸਕਦਾ ਉਹਨਾਂ ਨੇ ਮੈਨੂੰ ਆਫ ਕੈਮਰਾ ਦਿੱਤੇ ਹੋਣ ਤੇ ਹੋ ਸਕਦਾ ਉਹ ਜ਼ੋਰ ਲਾਉਂਦੇ ਹੋਣ ਤੇ ਮੈਂ ਹੀ ਨਾ ਲਏ ਹੋਣ, ਇਹੋ ਜਿਹੀਆਂ ਗੱਲਾਂ ਵੀ ਹੁੰਦੀਆਂ ਵਾ। ਤੇ ਤੁਸੀਂ ਇਹ ਚੀਜ਼ ਸੋਚਦੇ ਆ ਕਿ ਸਾਰਾ ਕੁਝ ਔਨ ਕੈਮਰਾ ਹੀ ਹੋਵੇ, ਠੀਕ ਆ। ਤੇ ਬਾਕੀ ਲਾਸਟ ਤੇ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਸਾਰੇ ਜਾਣੇ ਸਾਡੀ ਸਪੋਰਟ ਕਰਿਆ ਕਰੋ। ਹੁਣ ਵੇਖੋ ਜਦੋਂ ਮੈਂ ਕਵਲ ਭਾਜੀ ਹੁਣਾਂ ਘਰੋਂ ਜਾ ਕੇ ਉਹਨਾਂ ਦਾ ਵਲੋਗ ਬਣਾਉਣਾ ਤੇ ਉਹ ਕਿੰਨਾ ਚੱਲਦਾ ਵਾ, ਤੁਸੀਂ ਸਾਰੇ ਜਾਣੇ ਉਹਨਾਂ ਕਰਕੇ ਵੇਖਦੇ ਆ ਸਾਨੂੰ ਹਨਾ। ਤੇ ਜਿਹੜੇ ਮੇਰੇ ਆਪਣੇ ਵਲੋਗ ਹੁੰਦੇ ਆ, ਚਲੋ ਫਿਲਹਾਲ ਤੁਸੀਂ ਪਿਆਰ ਤੇ ਬਹੁਤ ਕਰਦੇ ਆ ਤੇ ਫਿਰ ਵੀ ਉਹਨਾਂ ਦੇ ਥੋੜ੍ਹੇ ਜਿਹੇ ਵਿਊ ਉਹਨਾਂ ਨਾਲੋਂ ਘੱਟ ਹੁੰਦੇ ਆ ਹਨਾ। ਤੇ ਸਗੋਂ ਤੁਸੀਂ ਸਾਨੂੰ ਪਿਆਰ ਵੀ, ਸਾਨੂੰ ਆਪਣੇ ਵਲੋਗਾਂ ਤੋਂ ਵੀ ਪਿਆਰ ਕਰਿਆ ਕਰੋ। ਤੇ ਇਹ ਨਾ ਸੋਚਿਆ ਕਰੋ ਕਿ ਕਵਲ ਭਾਜੀ ਹੁਣੀ ਜਿੱਥੇ ਜਾਂਦੇ ਆ ਉੱਥੋਂ ਖਾ ਪੀ ਆਉਂਦੇ ਆ, ਕੁਝ ਉਹਨਾਂ ਨੂੰ ਦੇ ਕੇ ਨਹੀਂ ਆਉਂਦੇ, ਠੀਕ ਆ। ਤੁਸੀਂ ਸਾਰੇ ਜਾਣੇ ਇਹ Comment ਕਰਦੇ ਰਹਿੰਦੇ ਆ ਤੇ ਮੈਨੂੰ ਲੱਗਾ ਕਿ ਇਹ ਚੀਜ਼ਾਂ ਜਿਹੜੀਆਂ ਵਾ ਤੁਹਾਨੂੰ ਦੱਸਣੀਆਂ ਚਾਹੀਦੀਆਂ ਵਾ, ਇਹ ਅੱਜ ਤੱਕ ਕਿਸੇ ਨੇ ਦੱਸੀਆਂ ਨਹੀਂ ਆ। ਤੇ ਇਹ ਮੈਂ ਫੈਸਲਾ ਲਿਆ ਆਪਣੀ ਮੰਮੀ ਹੁਣਾਂ ਨਾਲ ਬਹਿ ਕੇ ਕਿ ਸਾਨੂੰ ਇਹ ਗੱਲ ਦੱਸਣੀ ਚਾਹੀਦੀ ਆ ਤੇ ਉਹ ਇੰਨੀ ਸਾਨੂੰ ਸਪੋਰਟ ਕਰਦੇ ਆ ਤੇ ਉਹ ਸਾਨੂੰ ਰਿਟਰਨ ਕੀ ਹੁੰਦਾ ਵਾ ਉਹ ਵੀ ਤੁਹਾਨੂੰ ਪਤਾ ਲੱਗਣਾ ਚਾਹੀਦਾ ਵਾ ਵੀ ਉਹਨਾਂ ਵੱਲੋਂ ਰਿਟਰਨ ਸਾਨੂੰ ਕੀ ਹੁੰਦਾ ਵਾ। ਜੋ ਅਸੀਂ ਖਰਚਾ ਵਰਚਾ ਕੀਤਾ ਹੁੰਦਾ ਵਾ ਉਹ ਉਹਨਾਂ ਦੇ ਕਿਰਦਾਰ ਹੀ ਸਾਨੂੰ ਰਿਟਰਨ ਕਰ ਜਾਂਦਾ ਵਾ ਤੇ ਮਨ ਖੁਸ਼ ਹੋ ਜਾਂਦਾ ਵਾ। ਇੰਨਾ ਕੁ ਮੈਂ ਤੁਹਾਨੂੰ ਦੱਸ ਦਿੰਦਾ ਵਾ। ਤੇ ਬਾਕੀ ਇਹ ਉਹਨਾਂ ਨੂੰ ਮੈਂ ਰਿਪਲਾਈ ਦਿੱਤਾ ਵਾ ਜਿਹੜੇ Comment ਕਰਦੇ ਆ, ਠੀਕ ਆ ਨਾ। ਚਲੋ Comment ਤੇ ਚਲੋ ਸਾਡੇ ਵਾਸਤੇ ਹੀ ਕਰਦੇ ਆ ਕਿ ਤੁਸੀਂ ਬਬਲੂ ਹੁਣਾਂ ਵਾਸਤੇ ਕਰਦੇ ਨਹੀਂ ਆ। ਇਦਾਂ ਦਾ ਨਾ ਕੁਝ ਵੀ ਕਵਲ ਭਾਜੀ ਉਹਨਾਂ ਨੂੰ ਕਿਹਾ ਕਰੋ ਕਿ ਸੰਦੀਪ ਤੂੰ ਬਬਲੂ ਦਾ ਇੰਨਾ ਨਹੀਂ ਕਰਦੀ ਹੈਗੀ ਹਨਾ, ਜਾਂ ਬਬਲੂ ਨੂੰ ਤੁਸੀਂ ਕੁਝ ਦਿੰਦੇ ਨਹੀਂ ਹੈਗੇ, ਉਹ ਇੰਨਾ ਕਰਦਾ ਤੁਹਾਡੇ ਨਾਲ, ਤੁਸੀਂ ਨਹੀਂ ਕਰਦੇ। ਮੈਂ ਆਨਾ ਵਾ ਵੀ ਜਿੰਨਾ ਮੇਰਾ ਉਹਨਾਂ ਨੇ ਕੀਤਾ ਵਾ ਉਹ ਓਨਾ ਮੇਰਾ ਕਿਸੇ ਕਿਸੇ ਨੇ ਕੀਤਾ ਹੀ ਨਹੀਂ ਆ। ਤੇ ਸਪੋਰਟ ਵੀ ਸਭ ਤੋਂ ਵੱਧ ਮੈਨੂੰ ਕਰਦੇ ਆ। ਬਾਕੀ ਇੱਕ ਗੱਲ ਹੋਰ ਤੁਸੀਂ ਧਿਆਨ ਵਿੱਚ ਰੱਖੀ ਹੋਊਗੀ ਕਿ ਉਹਨਾਂ ਘਰ ਜਾ ਕੇ ਸਭ ਤੋਂ ਵੱਧ ਵਲੋਗ ਮੈਂ ਹੀ ਬਣਾਉਣਾ ਵਾ, ਠੀਕ ਆ ਨਾ। ਤੇ ਉਹਨਾਂ ਘਰ ਜਾ ਕੇ ਕਿਸੇ ਨੂੰ ਪਰਮਿਸ਼ਨ ਨਹੀਂ ਹੈਗੀ ਵਲੋਗ ਬਣਾਉਣ ਦੀ ਹੈਗੀ। ਤੇ ਮੈਂ ਜਦੋਂ ਵੀ ਕੈਮਰਾ ਖੋਲ ਕੇ ਤੇ ਲੱਗ ਪੈਣਾ ਬਣਾਉਣ ਤੇ ਮੈਨੂੰ ਉਹਨਾਂ ਨੇ ਕਦੀ ਵੀ ਕੁਝ ਕਿਹਾ ਨਹੀਂ ਹੈਗਾ ਵੀ ਤੂੰ ਬਬਲੂ ਵਲੋਗ ਨਾ ਬਣਾ ਜਾਂ ਤੂੰ ਵਲੋਗ ਬਣਾਈ ਜਾਂਦਾ ਵਾ, ਠੀਕ ਆ, ਤੂੰ ਵਲੋਗ ਨਾ ਬਣਾਇਆ ਕਰ। ਅੱਜ ਤੱਕ ਉਹਨਾਂ ਨੇ ਮੈਨੂੰ ਇਹ ਗੱਲ ਨਹੀਂ ਆਖੀ ਹੈਗੀ। ਤੇ ਇਹ ਤੋਂ ਵੱਧ ਫਿਰ ਮੈਨੂੰ ਹੋਰ ਪਿਆਰ ਕਿੰਨਾ ਕੁ ਕਰਨ ਉਹ, ਠੀਕ ਆ ਨਾ। ਆਪਣੇ ਬੱਚਿਆਂ ਵਾਂਗੂ ਰੱਖਦੇ ਆ ਮੈਨੂੰ, ਜਿੱਥੇ ਆਪਣੇ ਬੱਚੇ ਉਹਨਾਂ ਦੇ ਬਹਿੰਦੇ ਆ ਉੱਥੇ ਮੈਂ ਬਹਿੰਦਾ ਵਾਂ। ਕਦੀ ਮੈਨੂੰ ਉਹਨਾਂ ਨੇ ਇਹ ਨਹੀਂ ਕਿਹਾ ਬਬਲੂ ਤੂੰ ਇੱਥੇ ਚੱਲ ਜਾ, ਤੂੰ ਉੱਥੇ ਬਹਿ ਜਾ, ਤੂੰ ਇੱਦਾਂ ਕਰ ਲਾ। ਜਿੱਦਾਂ ਉਹ ਰਹਿਣੇ ਰਹਿੰਦੇ ਬਹਿੰਦੇ ਆ ਉੱਦਾਂ ਆਪਾਂ ਰਹੀਦਾ ਬਹੀਦਾ ਉੱਥੇ ਜਾ ਕੇ ਉਹਨਾਂ ਦੇ ਘਰੇ। ਤੇ ਠੀਕ ਆ, ਇੱਦਾਂ ਦਾ ਨਾ ਤੁਸੀਂ ਮਾਈਂਡ ਦੇ ਵਿੱਚ ਸੋਚਿਆ ਕਰੋ, ਕਿਉਂਕਿ ਜੋ ਇਹ ਤੁਸੀਂ ਸੋਚਦੇ ਆ ਨਾ ਉਹ ਚੀਜ਼ ਆਪਾਂ ਨਹੀਂ ਸੋਚਦੇ ਹੈਗੇ। ਗੱਲਾਂ ਤੇ ਹੋਰ ਵੀ ਬਹੁਤ ਸਾਰੀਆਂ ਕਰਨ ਵਾਲੀਆਂ ਵਾ, ਹੁਣ ਮਾਈਂਡ ਦੇ ਵਿੱਚ ਜਿਹੜੀਆਂ ਜਿਹੜੀਆਂ ਆਈਆਂ ਉਹ ਮੈਂ ਤੁਹਾਡੇ ਨਾਲ ਕਰ ਦਿੱਤੀਆਂ ਵਾ। ਤੇ ਫਿਲਹਾਲ ਜਿਹੜਾ ਵਾ ਮੈਂ ਇਹੀ ਗੱਲ ਕਹਿਣੀ ਸੀ, ਕਿਉਂਕਿ ਮੈਂ ਉਹਨਾਂ ਦੇ ਨਾਲ ਵਿਆਹ ਤੇ ਗਿਆ ਸੀ ਤੇ ਜਦੋਂ Comment ਕਮੁੰਟ ਮੈਂ ਤੁਹਾਡੇ ਵੇਖਣਾ ਸੀ ਉੱਥੇ, ਤੇ ਮੈਨੂੰ ਵੀ ਹੁੰਦਾ ਸੀ ਕਿ ਹਨਾ ਵੀ ਉਹ ਵਿਚਾਰੇ ਮੇਰੇ ਵਾਸਤੇ ਕਿੰਨਾ ਕਰਨ ਡੇ ਆ ਤੇ ਤੁਸੀਂ ਸਾਰੇ ਜਾਣੇ ਉਹਨਾਂ ਨੂੰ ਕਮੈਂਟ ਕਿਵੇਂ ਦੇ ਕਰਨ ਡੇ ਆ। ਤੇ ਇਸ ਕਰਕੇ ਮੈਂ ਇਹ ਚੀਜ਼ ਚੀਜ਼ ਵਾ ਹੁਣ ਤੁਹਾਨੂੰ ਸਾਰਿਆਂ ਨੂੰ Clear ਕੀਤੀ ਆ, ਠੀਕ ਆ ਨਾ? ਤੇ ਫਿਲਹਾਲ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਲੱਗ ਗਈ ਹੋਊਗੀ ਤੇ ਵਧੀਆ ਗੱਲ ਆ। ਤੇ ਬਾਕੀ ਤੁਸੀਂ ਸਾਰੇ ਜਾਣੇ ਸਪੋਰਟ ਪੂਰੀ ਕਰਦੇ ਆ ਤੇ ਉਹਦੇ ਵੱਲੋਂ ਕੋਈ ਢਿੱਲ ਨਹੀਂ ਹੈਗੀ, ਉਹਦਾ ਅਸੀਂ ਤੁਹਾਡੇ ਨਾਲ ਨਾ ਤਹਿ ਦਿਲੋਂ ਜਿਹੜਾ ਧੰਨਵਾਦ ਕਰਦੇ ਆ। ਤੇ ਇਸ ਤਰ੍ਹਾਂ ਹੀ ਆਪਣੀ ਸਪੋਰਟ ਜਿਹੜੀ ਆ ਬਣਾਈ ਰੱਖਿਓ ਸਾਡੇ ਨਾਲ ਤੇ ਆਪਾਂ ਇੱਦਾਂ ਹੀ ਤੁਹਾਡੀ ਸਪੋਰਟ ਦੇ ਨਾਲ ਅੱਗੇ ਵਧਾਂਗੇ। ਤੁਹਾਨੂੰ ਬਾਕੀ ਪਤਾ ਹੀ ਆ ਕਿ ਮੇਰੇ ਡੈਡੀ ਜੀ ਹੈ ਨਹੀਂ ਆ, ਹਨਾ? ਤੇ ਅ, ਦੱਸਿਆ ਹੀ ਆਪਾਂ। ਤੇ ਚਲੋ ਜਿਹੜੇ ਨਵੇਂ ਆਉਂਦੇ ਆ ਸਾਡੇ ਚੈਨਲ ਦੇ ਉੱਤੇ ਉਹਨਾਂ ਨੂੰ ਨਹੀਂ ਪਤਾ ਲੱਗਦਾ, ਇੱਕ ਵਾਰੀ ਫਿਰ ਮੈਂ ਦੱਸ ਦਿੰਦਾ ਵਾਂ। ਉਹ ਐਕਸਪਾਇਰ ਹੋਏ ਆ ਦੋ ਹਜ਼ਾਰ ਸਤਾਰਾਂ ਦੇ, ਹਨਾ ਮੰਮੀ? ਤੇ ਦੋ ਹਜ਼ਾਰ ਸਤਾਰਾਂ ਦੇ ਮੇਰੇ ਡੈਡੀ ਜੀ ਐਕਸਪਾਇਰ ਹੋ ਗਏ ਸੀ, ਐਕਸੀਡੈਂਟ ਕਰਕੇ ਜਿਹੜੀ ਉਹਨਾਂ ਦੀ ਡੈਥ ਹੋ ਗਈ ਸੀ। ਤੇ ਉਦੋਂ ਤੋਂ ਲੈ ਕੇ ਹੁਣ ਤੱਕ ਮੰਮੀ ਜੀ ਨੇ ਸਾਨੂੰ ਜਿਹੜਾ ਬੜਾ ਔਖਾ ਪਾਲਿਆ ਵਾ ਤੇ ਅਸੀਂ ਆਪਣੀ ਮੰਮੀ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹਨਾਂ ਨੇ ਸਾਨੂੰ ਹੁਣ ਤੱਕ ਸਾਂਭਿਆ, ਮੈਨੂੰ ਡਿਗਰੀ ਕਰਾਈ ਆ, ਠੀਕ ਆ ਨਾ? ਡਿਗਰੀ ਤੱਕ ਜਿਹੜਾ ਵਾ ਸਾਨੂੰ ਮੰਮੀ ਜੀ ਨੇ ਅ, ਅ, ਸਾਂਭ ਕੇ ਪੈਸਾ ਪੂਹਾ ਸਾਡੇ ਤੇ ਲਾਇਆ ਵਾ ਤੇ ਇਹ ਸਾਨੂੰ ਹੀ ਪਤਾ ਵਾ, ਠੀਕ ਹੈ ਨਾ? ਉਸ ਤੋਂ ਬਾਅਦ ਅ, ਕਹਿ ਸਕਦੇ ਆ ਕਿ ਮੈਨੂੰ ਸਾਰਾ ਕਵਲ ਭਾਜੀ ਉਹਨਾਂ ਨੇ ਸਾਂਭਿਆ ਕਿ ਨਹੀਂ ਮੰਮੀ ਜੀ, ਹਨਾ? ਬਾਕੀ ਇੰਨੀਆਂ ਕੁ ਗੱਲਾਂ ਕਰਨੀਆਂ ਸੀ ਤੇ ਹੁਣ ਜੇ ਤੁਹਾਨੂੰ ਵਧੀਆ ਲੱਗਿਆ ਹੋਊ, ਜੇ ਸਾਡੇ ਕੋਲ ਕੋਈ ਭੁੱਲ ਚੁੱਕ ਹੋ ਗਈ ਹੋਊਗੀ ਤੇ ਮਾਫੀ ਦਿਓ, ਠੀਕ ਆ? ਜੇ ਮੈਂ ਕੋਈ ਗਲਤੀ ਗੱਲ ਕਹੀ ਆ ਜਾਂ ਤੁਹਾਨੂੰ ਕੋਈ ਹਰਟ ਹੋਇਆ ਵਾ, ਨੂੰ ਤੁਹਾਡੇ ਕੋਲ ਮਾਫੀ ਮੰਗਦਾ ਵਾਂ। ਬਾਕੀ ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਨੈਕਸਟ ਵਲੋਗ ਦੇ ਵਿੱਚ।